ਲੋਕ ਸਭਾ ਦੇ ਇਲੈਕਸ਼ਨ ਆ ਗਏ ਆਪਣੇ ਤੇ ਜਾਣੀ ਕਿ ਫਰੀਦਕੋਟ ਜ਼ਿਲ੍ਹੇ ਤੋਂ ਸਾਰੀ ਜਾਣੀ ਕਿ ਗੱਲ ਕਰੀਏ ਆਪਾਂ ਗਾਇਕ ਉਠਾਤੇ ਆ, ਕੀ ਤੁਹਾਡਾ ਕੀ ਕਹਿਣਾ ਗਾਇਕਾਂ ਬਾਰੇ?
ਉਹ ਗਾਇਕ ਕੀ ਕਰਨਗੇ ਇੱਥੇ?
ਹਾਂ।
ਉਹਨਾਂ ਦਾ ਆਪਦਾ ਗਾਇਕੀ ਗਾਉਣੀ ਆ।
ਅੱਛਾ।
ਉਹਨਾਂ ਨੂੰ ਜੱਟਾਂ ਬਾਰੇ ਕੀ ਪਤਾ ਵੀ ਕੀ ਚੀਜ਼ ਕਿਵੇਂ ਬੀਜਦੀ, ਫਸਲ ਕਿਵੇਂ ਹੁੰਦੀ ਹੈ।
ਜੀ, ਉਹ ਵੀ ਇੱਕ ਕਿਸਾਨਾਂ ਦੇ ਪੁੱਤ ਆ।
ਉਹਨਾਂ ਦਾ ਗਾਇਕੀ ਬਾਰੇ ਪਤਾ, ਆਪਦੀ ਗਾਇਕੀ ਬਾਰੇ।
ਅੱਛਾ।
ਫਸਲ ਬਾਰੇ ਉਹਨਾਂ ਨੂੰ ਕੋਈ ਨਹੀਂ ਪਤਾ।
ਜੀ, ਕੀ ਲੱਗਦਾ ਫਿਰ ਇੱਥੇ ਪਾਰਟੀ ਕਿਹੜੀ ਜਾਣੀ ਕਿ ਐਤਕੀ ਜਿੱਤੂਗੀ?
ਇੱਥੇ ਤਾਂ ਆਮ ਵਾਲੇ ਜਿੱਤਣਗੇ ਫੇਰ।
ਹਾਂ?
ਆਮ ਵਾਲੇ ਜਿੱਤਣਗੇ ਉੱਥੇ ਤਾਂ।
ਆਪ ਵਾਲੇ? ਉਹ ਕਿਵੇਂ?
ਤੇ ਜਦੋਂ ਰਾਜ ਹੀ ਆਮ ਦਾ।
ਅੱਛਾ, ਵਿਰੋਧੀ ਤਾਂ ਕਹਿੰਦੇ ਕੰਮ ਹੀ ਨਹੀਂ ਕਰਿਆ ਇਹਨਾਂ ਨੇ।
ਭਾਵੇਂ ਕੀਤਾ ਨਹੀਂ ਕੀਤਾ, ਹੁਣ ਆਉਣ ਸਾਲਾ ਕਰਨਗੇ ਉਹ।
ਸੁਖਬੀਰ ਬਾਦਲ ਕਹਿੰਦਾ ਪੰਜਾਬ ਹੀ ਅਸੀਂ ਬਚਾਉਣਾਗਾ।
ਅੱਗੇ ਕਿਹੜਾ ਉਹਨਾਂ ਨੇ ਬਚਾਇਆ ਨਹੀਂ, ਉਹ ਹੁਣ ਤੱਕ ਉਹੀ ਰਹੇ ਆ।
ਜੀ।
10 ਸਾਲ ਕਿੰਨਾ ਉਹਨਾਂ ਨੇ ਰਾਜ ਕੀਤਾ ਉਹਦਾ,
ਹੂੰ।
ਉਹਨਾਂ ਨੇ ਅੱਗੇ ਕਰਤਾ ਇੱਥੇ।
ਨਹੀਂ, ਉਹ ਕਹਿੰਦੇ ਲੋਕਾਂ ਨੇ ਵਾਅਦੇ ਕਰੇ, ਵਾਅਦਾ ਤਾਂ ਕੋਈ ਪੂਰਾ ਕੀਤਾ ਨਹੀਂ ਆਪ ਵਾਲਿਆਂ ਨੇ।
ਵਾਅਦੇ ਨੂੰ ਕਰੀ ਜਾਂਦੇ ਆ।
ਜੀ, ਕਿਹੜੇ ਕਿਹੜੇ ਮਾੜੇ ਗਿਣਾ ਦਿਓ।
ਇੰਨੇ ਨਹੀਂ ਸਾਡੇ ਜਿੱਥੇ ਰਹਿੰਦੇ ਗੇ।
ਨਹੀਂ, ਕੋਈ ਤਾਂ ਯਾਦ ਹੋਊਗਾ ਫਿਰ ਤੁਸੀਂ ਕਿਵੇਂ ਕਹੀ ਜਾਂਦੇ ਵੀ
ਤੁਹਾਨੂੰ ਜਦੋਂ ਆਖਿਆ ਸਾਨੂੰ ਇੰਨਾ ਨਹੀਂ ਆਉਂਦਾ।
ਨਹੀਂ ਨਹੀਂ ਨਹੀਂ।
ਹੁਣ ਬੁੜੀਆਂ ਨੂੰ ਬੱਸਾਂ ਫਰੀ, ਬਿੱਲ ਮਾਫ।
ਹਾਂ, ਹੂੰ। ਬੱਸਾਂ ਦਾ ਫ੍ਰੀ ਕਿਰਾਇਆ ਕਰਕੇ ਬਾਬੇ ਦਾ ਕਹਿੰਦੇ ਸਿਆਪਾ ਪਾਤਾ, ਸਾਨੂੰ ਰੋਟੀ ਨਹੀਂ ਮਿਲਦੀ। ਹਾਂ, ਤੁਹਾਨੂੰ ਨਹੀਂ, ਤੁਹਾਨੂੰ ਮਿਲਦੀ ਹੈ ਕਿ ਰੋਟੀ?
ਤੇ ਹੋਰ ਆ।
ਬੇਬੇ ਐ ਤਾਂ ਨਹੀਂ ਕਹਿੰਦੇ ਵੀ ਚੱਲਣੀ ਹੈ ਮੈਂ ਤਾਂ।
ਨਾ ਨਾ ਨਾ, ਸਾਨੂੰ ਨੀ ਕਹਿੰਦਾ ਹੈਗਾ।
ਨਹੀਂ, ਤੁਸੀਂ ਖੁਸ਼ ਆ ਕਿਰਾਏ ਤੋਂ?
ਹਾਂ।
ਨਹੀਂ, ਇੱਕ ਦਿਨ ਅਸੀਂ ਇੰਟਰਵਿਊ ਕਰਨਗੇ, ਬਾਬਾ ਕਹਿੰਦਾ ਸਿਆਪਾ ਪਾ ਕੇ ਰੱਖਦਾ, ਤੀਜੇ ਦਿਨ ਚੱਕਦੀ ਹੈ ਚੁਰੀ ਤੇ ਭੱਜ ਜਾਂਦੀ ਹੈ, ਮੈਂ ਤਾਂ ਦੁਖੀ ਹੋਇਆ ਬੈਠਾ।
ਅਸੀਂ ਕੋਈ ਦੁਖੀ ਨਹੀਂ।
ਤੁਸੀਂ ਖੁਸ਼ ਹੋ?
ਹਾਂ।
ਚਲੋ, ਪਹਿਲਾ ਬੰਦਾ ਮਿਲਿਆ ਸਾਨੂੰ ਜਾਣੀ ਕਿ ਜਿਹੜਾ ਕਹਿੰਦਾ ਵੀ ਮੈਂ ਖੁਸ਼ ਹਾਂ ਭਗਵੰਤ ਮਾਨ ਨੇ ਜਿਹੜਾ ਕਿਰਾਇਆ ਮਾਫ ਕੀਤਾ। ਜਿੰਨੀਆਂ ਵੀਡੀਓ ਕੀਤੀਆਂ ਸਾਰੇ ਬਾਬੇ ਕਹਿੰਦੇ ਸਿਆਪਾ ਹੀ ਆ। ਇੱਕ ਤਾਂ ਕਹਿੰਦਾ ਵੀਡੀਓ ਕਰਨਗੇ, ਕਹਿੰਦਾ ਬੀਬੀਆਂ ਸੜਕ ਤੇ ਬਦਮਾਸ਼ ਬਣਾ ਦਿੱਤੀਆਂ ਇਹਨਾਂ ਨੇ, ਕਹਿੰਦਾ ਯਾਰ ਤੀਜੇ ਦਿਨ ਭੱਜੀਆਂ ਰਹਿੰਦੀਆਂ।
ਹਾਂ, ਉਹ ਨਹੀਂ ਭੱਜਦੀਆਂ।
ਅੱਛਾ, ਨਹੀਂ
ਹਾਂ।
ਤੇ ਬਾਪੂ ਨਸ਼ੇ ਨੂੰ ਠੱਲਾ ਫਿਰ।
ਨਸ਼ਾ ਤਾਂ ਵਾਧੂ ਚੱਲਦਾ ਜੀ।
ਤੇ ਫਿਰ ਭਗਵੰਤ ਮਾਨ ਨੇ ਕੰਮ ਹੀ ਨਹੀਂ ਕੀਤਾ ਫਿਰ।
ਨਸ਼ਾ ਚੱਲਦਾ।
ਇਹ ਕਿਹੜਾ ਭਗਵੰਤ ਮਾਨ ਆਪ ਵੇਚਦਾ ਹੈ?
ਤੇ ਰੋਕਣਾ ਤਾਂ ਨਹੀਂ ਹੈ।
ਇਹ ਤਾਂ ਲੋਕ ਵੇਚਦੀ ਜਾਂਦੇ ਹੁਣ।
ਤੇ ਰੋਕਣਾ ਤਾਂ ਨਹੀਂ ਹੈ।
ਉਹ ਹੁਣ ਕਿਹਨੂੰ ਕਿਹਨੂੰ ਫੜੂਗਾ ਇਹ?
ਨਹੀਂ, ਪਹਿਲਾਂ ਪਹਿਲਾਂ ਤੁਸੀਂ ਕਹਿੰਦੇ ਮਜੀਠੀਆ ਵੇਚਦਾ, ਸੁਖਬੀਰ ਵੇਚਦਾ, ਤੇ ਹੁਣ ਕੌਣ ਵੇਚਦਾ?
ਹੁਣ ਆਪਣਾ ਭਗਵੰਤ ਮਾਨ ਥੋੜ੍ਹਾ ਵੇਚਦਾ ਹੈ।
ਨਹੀਂ ਫਿਰ ਨਹੀਂ ਉਦੋਂ ਤਾਂ ਕਹਿੰਦੇ ਸੀ ਵੀ ਮਜੀਠੀਆ ਵੇਚਦਾ, ਤੇ ਹੁਣ ਕੌਣ ਵੇਚਦਾ?
ਉਹ ਲੋਕ ਹੀ ਵੇਚਦੇ ਆ। ਉਹ ਚਲਾਇਆ ਮਜੀਠੀਏ ਦਾ, ਉਹਨਾਂ ਤੁਰਿਆ ਹੁੰਦਾ ਗਾਹਾਂ ਦੀ ਗਾਹਾਂ ਬੱਸਾਂ ਹੀ।
ਅੱਛਾ, ਤੇ ਰੁਕਿਆ ਨਹੀਂ ਸਾਥੋਂ?
ਨਾ, ਇਹ ਨਹੀਂ ਰੁਕਦਾ ਗਾ ਹੁਣ।
ਕੀ ਸਰਕਾਰ ਨੇ ਮਿਲੀ ਭੁਗਤ ਹੈ? ਨਹੀਂ, ਸਰਕਾਰਾਂ ਦੀ ਮਿਲੀ ਭੁਗਤ ਨਾਲ ਵਿਕਦਾ ਹੈ।
ਹਾਂ, ਮਿਲੀ ਮਿਲੀ ਭੁਗਤ ਨੇ ਸਾਰਿਆਂ ਦੀ ਤਾਂ ਇਹ ਰਲ ਕੇ ਚੱਲਦੂ ਸਾਰਾ।
ਤੇ ਇੱਕ ਮੈਨੂੰ ਇਹ ਦੱਸੋ, ਇੰਨੇ ਮੁੱਖ ਮੰਤਰੀ ਪੰਜਾਬ ਦੇ ਹੋ ਗਏ, ਸਾਨੂੰ ਸਭ ਤੋਂ ਵਧੀਆ ਮੁੱਖ ਮੰਤਰੀ ਕਿਹੜਾ ਹੁਣ ਤੱਕ ਲੱਗਿਆ?
ਭਗਵੰਤ ਮਾਨ ਹੀ ਠੀਕ ਆ ਜੀ ਤਾਂ।
ਉਹ ਕਿਵੇਂ?
ਹੋਰ ਬਿਜਲੀ ਮੁਫਤ ਆਉਂਦੀ ਆ।
ਨਹੀਂ, ਮੁਫਤ ਤਾਂ ਬਾਦਲ ਨੇ ਵੀ ਬਿਜਲੀ ਦੇ ਮੋਟਰਾਂ ਦੇ ਕੀਤੀ ਸੀ।
ਉਹਨੇ ਇਹਨੇ ਘਰਾਂ ਦੀ ਕਰਤੀ।
ਅੱਛਾ, ਉਹਨੇ ਥੋੜ੍ਹਾ ਆਟਾ ਦਾਲ ਮਿੱਟੀ ਦਾ ਤੇਲ ਵੀ ਮਿਲਦਾ ਸੀ ਉਹਨੂੰ।
ਹਾਂ ਹਾਂ।
ਨਹੀਂ, ਮਿੱਟੀ ਦਾ ਤੇਲ ਮਿਲਦਾ ਸੀ ਨਾ ਉਦੋਂ, ਤੇ ਹੁਣ ਕਿਉਂ ਨਹੀਂ ਮਿਲਦਾ ਫਿਰ?
ਹਾਂ, ਹੁਣ ਬੰਦ ਹੋ ਗਿਆ।
ਨਹੀਂ ਨਹੀਂ, ਜਿੰਨੇ ਕੰਮ ਬਾਦਲ ਕਹਿੰਦੇ ਕਰਿਆ ਉਹਨੇ ਇਹਨਾਂ ਨੇ ਕਰਿਆ।
ਭਰਾਵਾ ਸਾਨੂੰ ਇਹਨਾਂ ਗੱਲਾਂ ਜਿਹਨਾਂ ਤੁਸੀਂ ਪੁੱਛਦੇ ਨਾ, ਸਾਨੂੰ ਨਹੀਂ ਇੰਨੀਆਂ ਆਉਂਦੀਆਂ।
ਚਲੋ ਚਲੋ, ਇੱਧਰ ਪੁੱਛ ਲੈਣਾ ਬਾਈ ਨੂੰ ਵੀ ਮੁੱਖ ਮੰਤਰੀ ਹੁਣ ਤੱਕ ਪੰਜਾਬ ਦਾ ਕਿਹੜਾ ਵਧੀਆ ਲੱਗਿਆ?
ਭਗਵੰਤ ਮਾਨ।
ਉਹ ਕਿਸ ਤਰ੍ਹਾਂ?
ਉਹ ਗੱਲਾਂ ਸੁਣਦਾ ਤਾਂ ਹੈ ਲੋਕਾਂ ਨੂੰ।
ਅੱਛਾ, ਵਿਰੋਧੀ ਕਹਿੰਦੇ ਉਹ ਤਾਂ ਗੱਲ ਹੀ ਨਹੀਂ ਸੁਣਦਾ।
ਸੁਣਦੇ ਕਿਉਂ ਨਹੀਂ?
ਹੂੰ।
ਵਾਧੂ ਸੁਣਦਾ।
ਕਿਸ ਤਰ੍ਹਾਂ ਗੱਲ ਸੁਣਦਾ ਮਾੜੀ ਸਾਨੂੰ ਵੀ ਦੱਸ ਦਿਓ।
ਸੁਣਦਾ, ਜਿਵੇਂ ਕੋਈ ਜਾਊਗਾ ਉਵੇਂ ਸੁਣਦਾ ਗੱਲ।
ਤੁਸੀਂ ਗਏ ਆ ਕਿਤੇ, ਤੁਹਾਡੀ ਗੱਲ ਸੁਣੀ ਕੋਈ?
ਆ ਸਾਨੂੰ ਲੋੜ ਹੀ ਨਹੀਂ ਪਈ ਇਹਦੀ।
ਨਹੀਂ, ਕੋਈ ਕੰਮ ਤੁਹਾਡਾ ਉਹ ਜਿਹੜਾ ਪਹਿਲਾਂ ਪਾਰਟੀਆਂ 'ਚ ਨਾ ਹੋਇਆ ਹੋਵੇ, ਕਾਂਗਰਸ ਅਕਾਲੀਆਂ 'ਚ, ਵੀ ਜਦੋਂ ਹੁਣ ਦੀ ਆਪ ਆਈ ਉਦੋਂ ਕੰਮ ਹੋ ਗਿਆ ਹੋਵੇ ਤੁਹਾਡਾ?
ਕੰਮ ਸਾਡੇ ਤੇ ਪਿਆ ਹੀ ਨਹੀਂ ਗਾ।
ਅੱਛਾ, ਕੋਈ ਕੰਮ ਗਿਣਾ ਦਿਓ ਜਿਹੜੇ ਇਹਨਾਂ ਨੇ ਹੁਣ ਤੱਕ ਕਰੇ ਵਧੀਆ।
ਹੂੰ।
ਤੇ ਵਧੀਆ ਹੀ ਕਰੀ ਜਾਂਦਾ, ਵਿਰੋਧੀ ਧਿਰਾਂ ਨਹੀਂ ਹੋਣ ਦਿੰਦੀਆਂ।
ਉਹ ਕਹਿੰਦੇ ਕਾਂਗਰਸ ਵਾਲੇ ਕਹਿੰਦੇ ਵੀ ਹੁਣ ਪਹਿਲਾਂ ਕਹਿੰਦੇ ਸੀ ਕਿ ਧਰਨਾ ਨਹੀਂ ਲੱਗਣਾ, ਧਰਨਾ ਲੱਗਣਾ, ਹੁਣ ਇਹਨੇ ਰਾਜ ਵੱਧ ਧਰਨੇ ਲੱਗੀ ਜਾਂਦੇ ਆ।
ਉਹ ਧਰਨੇ ਦਾ ਸੈਂਟਰ ਲਾਉਂਦਾ।
ਸੈਂਟਰ ਕਿਵੇਂ ਲਾਉਂਦਾ?
ਸੈਂਟਰ ਜੋ ਮੰਨਾਂ ਨਹੀਂ, ਮੰਗਾਂ ਨਹੀਂ ਪੂਰੀਆਂ ਕਰਦਾ।
ਜਿਹੜੇ ਪੰਜਾਬ ਦੇ ਵਿੱਚ ਉਹ ਤਾਂ ਨਹੀਂ ਸੈਂਟਰ ਲਾਈ ਜਾਂਦਾ?
ਪੰਜਾਬ ਦੇ ਵਿੱਚ ਤਾਂ ਧਰਨਾ ਹਜੇ ਤੱਕ ਲੱਗੇ ਨਹੀਂ ਚੱਜ ਨਾਲ।
ਜਿਹੜਾ ਕਿਸਾਨ ਤੀਜੇ ਦਿਨ ਬਹਿ ਜਾਂਦੇ ਆ ਕਿਤੇ ਸਾਡੇ ਆਹ ਮੰਗ ਨਹੀਂ ਪੂਰੀ ਹੋਈ, ਇਹ ਕੌਣ ਕਰਦਾ?
ਕਿ ਸਾਨੂੰ ਮੁਆਵਜ਼ਾ ਨਹੀਂ ਮਿਲੇ ਫਸਲਾਂ ਦੇ।
ਮੁਆਵਜ਼ਾ ਦੇਊਗਾ ਹੌਲੀ ਹੌਲੀ, ਜੋ ਸੁਰਤ ਫੜੂਗਾ ਫੇਰ ਹੀ ਹੈ।
ਨਹੀਂ ਕਦੋਂ ਦੇਊਗਾ? ਸਾਲ ਹੋ ਗਿਆ, ਕਣਕ ਦੂਜੀ ਵਾਰ ਫੇਰ ਆ ਗਈ, ਅਜੇ ਗੜੇਮਾਰੀ ਦੇ ਪੈਸੇ ਨਹੀਂ ਮਿਲੇ।
ਉਹ ਕਰ ਦੂਗਾ ਹਿਸਾਬ ਚ।
ਸਾਡੇ ਤਾਂ ਇੱਧਰ ਮਿਲ ਗਏ ਅੱਗੇ, ਸਾਡੇ ਤਾਂ ਬਹੁਤ ਮਿਲ ਗਏ ਸੀ ਇੱਥੇ ਦੁਆਰੀ।
ਹਾਂਜੀ, ਤੁਹਾਡੇ ਕਿੰਨੇ ਕੁ ਮਿਲ ਗਏ?
ਨਹੀਂ ਆਪ ਸਾਡੇ ਤਾਂ ਨੁਕਸਾਨ ਹੀ ਨਹੀਂ ਹੋਇਆ ਸੀਗਾ ਜੀ। ਵੈਸੇ ਇੱਧਰ ਬਾਜੇ ਰਾਹ ਤੇ ਹੋਇਆ ਸੀ, ਮਿਲੇ ਬਹੁਤਿਆਂ ਨੂੰ ਆ, ਵਿੱਚ ਕੋਈ ਬੰਦੇ ਰਹੇ ਵੀ ਆ।
ਅੱਛਾ ਅੱਛਾ ਅੱਛਾ।
ਹਾਂ, ਉਹ ਜਾਣੀ ਕਿ ਪਾਰਟੀ ਬਾਜੀ ਚੱਲਦੀ ਕਰਕੇ ਕਹਿੰਦੇ ਰਕਾ ਵੀ ਦਿੰਦੇ ਹੈਗੇ ਤੇ ਉਹ
ਇਹ ਇੱਕ ਇਹ ਦੱਸੋ ਵੀ ਜਿਹੜੀ ਤੁਹਾਡੇ ਕਣਕ ਆ ਫਰੀ ਵਾਲੀ, ਉਹ ਤੁਹਾਨੂੰ ਮਿਲੀ ਆ?
ਉਹ ਅਸੀਂ ਬਣਾਇਆ ਨਹੀਂ ਕਾਰਡ।
ਕਾਰਡ ਬਣਾਇਆ ਨਹੀਂ ਤੁਸੀਂ? ਤੁਹਾਡਾ ਵੀਰ ਜੀ?
ਨਹੀਂ, ਕਾਰਡ ਬਣਿਆ ਜੀ, ਮਿਲ ਵੀ ਜਾਂਦੀ ਆ, ਕਈ ਵਾਰ ਲੈ ਕੇ ਵੀ ਨਹੀਂ ਆਈ ਦੀ।
ਨਹੀਂ ਨਹੀਂ, ਜਿਹੜੀ ਇੱਕ ਤਾਂ ਸੈਂਟਰ ਸਰਕਾਰ ਵੱਲੋਂ ਆਉਂਦੀ ਹੈ ਫਰੀ ਵਾਲੀ, ਇੱਕ ਆਉਂਦੀ ਹੈ ਪੰਜਾਬ ਸਰਕਾਰ ਵੱਲੋਂ 2 ਰੁਪਏ ਕਿਲੋ ਵਾਲੀ, ਤੁਹਾਨੂੰ ਕਿਹੜੀ ਮਿਲਦੀ ਉਹ?
ਇਹ ਫਰੀ ਵਾਲੀ ਆਈ ਹੈ ਜ਼ਿਆਦਾ, 2 ਰੁਪਏ ਵਾਲੀ ਤਾਂ ਮੈਨੂੰ ਲੱਗਦਾ ਹੁਣ ਸਾਲ ਤੋਂ ਉੱਤੇ ਹੀ ਹੋ ਗਿਆ, ਆਈ ਨਹੀਂ ਗੀ।
ਇੱਧਰ ਵੀ ਪੁੱਛ ਲੈਂਦੇ ਆ, ਉਹ ਤਾਂ ਕਹਿੰਦੇ 2 ਰੁਪਏ ਕਿਲੋ ਵਾਲੀ ਕਣਕ ਹੀ ਨਹੀਂ ਆਈ, ਫਰੀ ਵਾਲੇ ਮੋਦੀ ਦੇਈ ਜਾਂਦਾ।
ਫਰੀ ਵਾਲਾ ਅਸੀਂ ਧਿਆਨ ਹੀ ਨਹੀਂ ਮਾਰਿਆ ਇੱਧਰ।
ਨਹੀਂ ਨਹੀਂ, ਤੁਸੀਂ ਕਹਿੰਦੇ ਵੀ ਕੰਮ ਹੋਈ ਜਾਂਦੇ, ਗਰੀਬਾਂ ਨੂੰ ਕਣਕ ਤਾਂ ਮਿਲੀ ਨਹੀਂ ਅਜੇ, 2 ਸਾਲ ਸਰਕਾਰ ਬਣੀ ਨੂੰ ਹੋ ਗਏ।
ਤੇ ਉਹ ਤਾਂ
ਬਾਹਲੀ ਮਿਲਣੀ ਵੀ ਨਹੀਂ ਚਾਹੀਦੀ ਗੀ, ਮੁੜ ਕੇ ਵੇਚ ਕੇ ਨਸ਼ਾ ਹੀ ਖਾਂਦੇ ਹੈਗੇ।
ਉਹ ਸੈਂਟਰ ਦੀ ਆ ਜਿਹੜੀ ਫਰੀ ਵਾਲੀ ਹੈ।
ਕਿਹੜੀ? ਉਹ ਕਹਿੰਦੇ ਸੈਂਟਰ ਵਾਲੀ ਮਿਲ ਰਹੀ ਆ ਤੇ 2 ਰੁਪਏ ਕਿਲੋ ਵਾਲੀ ਨਹੀਂ ਮਿਲਦੀ, ਜਿਹੜੀ ਪੰਜਾਬ ਸਰਕਾਰ ਤੋਂ ਜਾਨੀ 2 ਰੁਪਏ ਕਿਲੋ ਦੇ ਲੈਣੀ ਆ।
ਬਾਬਾ ਘੇਰ ਲੈ ਮੈਨੂੰ ਜਾ ਕੇ।
ਤੇ ਕੋਈ ਨਹੀਂ, ਹੋਰ ਆਜੂ 10-20 ਦਿਨਾਂ ਨੂੰ।
ਅੱਛਾ ਚਲੋ, ਇਹਨਾਂ ਨੇ ਕਹਿਤਾ ਵੀ ਤੁਹਾਨੂੰ 2 ਦਿਨਾਂ ਤੱਕ ਹੋਰ ਮਿਲ ਜੂਗੀ।
ਹਾਂ, ਕਹੀ ਜਾਂਦੇ ਵੈਸੇ ਬਾਜੇ ਦੇ ਨੇੜੇ ਆਈ ਵੀ ਆ, ਕਹਿੰਦੇ ਇੱਥੇ ਮਿਲੀ ਜਾਂਦੀ ਆ।
2 ਸਾਲ ਤਾਂ ਹੋ ਗਏ ਕਹਿੰਦੇ ਨੂੰ ਜਾਣੀ ਕਿ 2 ਸਾਲ ਤੇ 2 ਦਿਨਾਂ 'ਚ ਕੋਈ ਫਰਕ ਨਹੀਂ।
ਹਾਂ, ਇੱਥੇ ਕਿ ਮੈਨੂੰ ਲੱਗਦਾ ਨਹੀਂ ਆਏਗੀ। ਨਹੀਂ, ਫਰਕ ਤਾਂ ਹੈਗੇ।
ਭਗਵੰਤ ਮਾਨ ਦਾਅਵੇ ਕਰਦਾ ਸੀ ਵੀ ਨਸ਼ਾ ਖਤਮ ਕਰ ਦਾਂਗੇ ਆਉਣ ਸਾਰ,
ਨਸ਼ਾ ਤਾਂ ਬਈ ਆ ਕੁਛ ਤਾਂ ਆਪਦੇ ਸਿਰ ਤੇ ਵੀ ਆ, ਜਦੋਂ ਆਪਣੇ ਲੋਕ ਹੀ ਵੇਚੀ ਜਾਂਦੇ, ਕੁਛ ਅਫਸਰਸ਼ਾਹੀ ਆ ਜੀ, ਅਫਸਰ ਹੀ ਜਦੋਂ ਗਲਤ ਆਗੇ, ਅਫਸਰ ਤਾਂ ਆਪ ਵੇਚੀ ਜਾਂਦੇ ਗੇ ਬਹੁਤ।
ਹੂੰ ਹੂੰ
ਤੇ ਅਫਸਰ ਤਾਂ ਇਹਨਾਂ ਨੇ ਬਦਲਨੇ ਆ, ਅਫਸਰਾਂ ਨੂੰ ਠੱਲ ਤਾਂ ਇਹਨਾਂ ਨੇ ਪਾਉਣੀ ਹੈ।
ਤੁਸੀਂ ਨਹੀਂ, ਕੁਛ ਤਾਂ ਤੁਸੀਂ ਵੀ ਪਾਉਣੀ ਆ ਠੱਲ, ਤੁਹਾਡੀਆਂ ਤੁਸੀਂ ਵੀਡੀਓ ਬਣਾਉਂਦੇ ਆਗੇ, ਉਹ 'ਚ ਅਫਸਰ ਫੜੇ ਜਾਂਦੇ ਆ, ਉਹ ਫੜੇ ਜਾਂਦੇ ਆ, ਮੁੜ ਕੇ ਪਤਾ ਨਹੀਂ ਤਾਂ ਤੁਸੀਂ ਪੈਸੇ ਪੂਸੇ ਲੈ ਕੇ ਬੰਦ ਕਰ ਦਿੰਦੇ ਆ, ਵਿਖਾਉਂਦੇ ਨਹੀਂ।
ਹੂੰ ਅੱਛਾ, ਫੜੇ ਜਾਂਦੇ ਆ।
ਜਾਂ ਤਾਂ ਚੰਗੀ ਤਰ੍ਹਾਂ ਉਹ ਚੀਜ਼ ਵੀ ਵਿਖਾਇਆ ਕਰੋ।
ਨਹੀਂ ਅਸਰ ਹੁੰਦਾ ਇਹ ਗੱਲ ਦਾ?
ਕਿਹੜੀ ਦਾ ਜੀ
ਜਿਵੇਂ ਸੋਸ਼ਲ ਮੀਡੀਆ ਚੱਲ ਰਿਹਾ, ਜਿਵੇਂ ਤੁਸੀਂ ਦੱਸਿਆ ਵੀਡੀਓ ਬਣਾਉਂਦੇ ਆ ਤੁਸੀਂ ਵੀ ਅਫਸਰ ਫੜੇ ਜਾਂਦੇ ਆ ਜਿਹੜੇ ਘਪਲੇ ਕਰਦੇ ਆ, ਕੀ ਵਾਕਈ ਅਸਰ ਹੁੰਦਾ ਸੋਸ਼ਲ ਮੀਡੀਆ
ਅਸਰ ਹੋਊਗਾ? ਜੇ ਹੁਣ ਸਾਨੂੰ ਸਾਡੇ ਸਾਹਮਣੇ ਕੋਈ ਫੜਿਆ ਜੇ ਉਹਨੂੰ ਸਜ਼ਾ ਮਿਲੂ, ਅਸੀਂ ਵੀ ਕਵਾਂਗੇ ਵੀ ਆਹ ਅਫਸਰ ਵੇਚੀ ਜਾਂਦਾ, ਇਹਨੂੰ ਫੜੋ।
ਜੀ?
ਇਹ ਤਾਂ ਹੈਗਾ ਹੀ ਆ। ਜਦੋਂ ਅਸੀਂ ਡਰੀ ਜਾਵਾਂਗੇ ਵੀ ਜੇ ਅਫਸਰ ਨੂੰ ਫੜਾਉਂਦੇ, ਕੱਲ੍ਹ ਨੂੰ ਅਫਸਰ ਸਾਨੂੰ ਫੜ ਕੇ ਲੈ ਜੂ।
ਜੀ ਚਲੋ, ਇਧਰ ਇੱਕ ਬਾਪੂ ਬੈਠਾ, ਬਾਪੂ ਨੂੰ ਪੁੱਛਦੇ ਆ। ਬਾਪੂ, ਘਰ ਦੇ ਵਿੱਚ ਕਿੰਨੀਆਂ ਬੀਬੀਆਂ ਆਪਣੇ?
ਬੀਬੀਆਂ ਤਿੰਨ ਆ ਜੀ।
ਤਿੰਨ। ਤੇ ਜਦੋਂ ਸਰਕਾਰ ਬਣਨੀ ਸੀ ਉਦੋਂ ਬੜਾ ਚਾਅ ਚੜਿਆ ਹੋਣਾ ਵੀ ਵਾਹ ਵੀ ਵਾਹ, 3000 ਰੁਪਇਆ ਆਇਆ ਕਰੂ ਮਹੀਨੇ ਦਾ, ਚਾਅ ਚੜ ਗਿਆ ਸੀ?
ਹਾਂ ਹਾਂ ਹਾਂ।
ਉਹ ਫਿਰ ਮਿਲਦਾ ਹੁਣ 3000?
ਨਾ ਨਾ ਨਾ, ਰਾਮ ਰਾਮ ਰਾਮ, ਕੁਛ ਨਹੀਂ ਮਿਲਦਾ ਹੀ ਕੁਛ ਨਹੀਂ, ਰਾਮ ਰਾਮ ਹੀ ਕਹਿਣਾ।
ਕਿਉਂ ਰਾਮ ਰਾਮ, ਕੀ ਗੱਲ ਵੀ? ਕਿਵੇਂ?
ਆਉਂਦਾ ਹੀ ਕੁਛ ਨਹੀਂ, ਇਕੱਲਾ ਆਉਂਦੀ ਉਹਦੀ ਕਣਕ ਫਰੀ ਵਾਲੀ।
ਹਾਂ
ਤੇ ਕਣਕ ਤਾਂ ਪਹਿਲਾਂ ਵੀ ਆਉਂਦੀ ਆ।
ਅੱਗੇ 2 ਰੁਪਏ ਕਿੱਲੋ ਵਾਲੀ ਆਉਂਦੀ ਸੀ, ਉਹ ਵੀ ਨਹੀਂ ਆਉਂਦੀ।
ਅੱਛਾ,
ਹੁਣ ਬੈਠੇ ਆ, ਮੱਖੀਆਂ ਮਾਰੀ ਜਾਂਦੇ ਵਿਹਲੇ,
ਨਹੀਂ ਸਰਕਾਰ।
ਨਰੇਗਾ ਵਾਲੇ ਵੀ।
ਕੰਮ ਨਹੀਂ ਕੋਈ ਧੰਦਾ ਨਹੀਂ, ਨਾ ਨਰੇਗਾ ਵਾਲਾ ਕੋਈ ਪੈਸਾ ਆਉਂਦਾ।
ਅੱਛਾ
2-3 ਮਹੀਨੇ ਹੋ ਗਏ ਲੈ ਨੂੰ, ਹਾਰ ਕੇ ਹਟ ਗਏ। ਫਿਰ ਪਹਿਲਾਂ ਨਹੀਂ ਆਏ 2 ਸਾਲ, ਹੁਣ ਫੇਰ ਨਹੀਂ ਆਏ, ਬੈਠੇ ਆ।
ਅੱਛਾ ਜੀ।
ਮੱਖੀਆਂ ਮਾਰੀ ਜਾਂਦੇ, ਵਿਹਲੇ, ਕੰਮ ਨਹੀਂ ਕੋਈ ਧੰਦਾ ਨਹੀਂ।
ਉਹ ਤਾਂ ਕਹਿੰਦੇ ਜਿਹੜੀ ਸਰਕਾਰ ਆ ਇਹ ਗਰੀਬਾਂ ਪੱਖੀ ਸਰਕਾਰ ਆ, ਪਿੰਡਾਂ 'ਚ ਉੱਠਣ ਵਾਲੀ, ਸੱਥਾਂ 'ਚ ਉੱਠਣ ਵਾਲੀ ਸਰਕਾਰ ਆ। ਇਹ ਵਾਕਈ ਜਿਵੇਂ ਕਿਹਾ ਸੀ ਮਾਨ ਸਾਹਿਬ ਨੇ ਵੀ ਪਿੰਡਾਂ 'ਚ ਉੱਠਿਆ ਕਰੂ ਸਰਕਾਰ, ਉਵੇਂ ਹੀ ਕੰਮ ਹੁੰਦੇ ਆ?
ਨਾ ਨਾ, ਇਹ ਕੰਮ ਕਿਹੜੇ ਹੋਣੇ ਆ? ਉਦੋਂ ਦੇ ਘਰੇ ਘਰੀ ਮੈਂ ਦਾਣੇ ਵੰਡੂ, ਆਟਾ ਵੰਡੂ, ਦਾਲ ਵੰਡੂ, ਕੁਛ ਨਹੀਂ ਆਇਆ ਕਿਸੇ ਨੂੰ। ਮੈਂ ਸਕੂਲਾਂ 'ਚ ਐਂ ਕਰ ਦੂੰ, ਜਿਉਂ ਕਰ ਦੂੰ, ਕੋਈ ਸਕੂਲਾਂ 'ਚ ਨਹੀਂ ਹੋਇਆ।
ਬਾਪੂ, ਤੁਹਾਡੇ ਗਰੀਬਾਂ ਲਈ ਮਾਨ ਸਾਹਿਬ ਨੇ ਇੰਨਾ ਸੋਚਿਆ ਸੀ। ਤੁਸੀਂ ਗਰੀਬ ਦਿਹਾੜੀਦਾਰ ਬੰਦੇ ਹੋ, ਤੁਸੀਂ ਲਾਈਨਾਂ ਦੇ ਵਿੱਚ ਲੱਗਦੇ ਸੀ। ਉਹ ਕਹਿੰਦਾ ਲਾਈਨ ਦੇ ਵਿੱਚ ਨਹੀਂ ਲੱਗਣਾ, ਤੁਹਾਡੀ ਦਿਹਾੜੀ ਮਰਦੀ ਆ, ਤੁਸੀਂ ਕੰਮ ਕਰੋ, ਤੁਹਾਡੇ ਘਰੇ ਪੀਸਿਆ ਪਸਾਇਆ ਆਟੇ ਦੀ ਥੈਲੀ ਆਇਆ ਕਰੂਗੀ, ਨਾ ਪੀਣ ਬਣਾਉਣ ਦੀ ਲੋੜ ਤੁਹਾਨੂੰ, ਨਾ ਸਿੱਟਣ ਜਾਣਾ ਪਵੇ।
ਤੇ ਆਇਆ ਤਾਂ ਹੈ ਨਹੀਂ, ਲੈਣਾ ਹੀ ਤਾਂ ਹੁਣ ਮਸਾਂ ਕਣਕ ਲਈ ਹੈ।
ਅੱਛਾ, ਪੱਕੀ ਗੱਲ ਆ?
ਹਾਂ, ਵੰਡ ਕੇ ਤਾਂ ਗਿਆ ਨਹੀਂ। ਆਹ ਗਰਮੀ ਕਿੰਨੀ ਸੀ, ਗਰਮੀ 'ਚ ਪਾਣੀ ਵੀ ਨਹੀਂ ਸੀ ਮਿਲਦਾ ਖੜ੍ਹਨ ਨੂੰ, ਵੀ ਕਿਤੇ ਨੰਬਰ ਨਾ ਪਛਾਂ ਹੋ ਜੇ ਪਰਚੀ ਕੱਟਣ ਦਾ।
ਹਾਂ, ਅੱਛਾ ਅੱਛਾ,
3 ਦਿਨ ਮਰਦੇ ਰਹੇ ਉੱਥੇ, ਮਸਾਂ ਪਰਚੀ ਮਿਲੀ ਹੈ।
ਨਹੀਂ ਆਟਾ ਮਿਲਿਆ ਤੇ ਕਣਕ?
ਕਣਕ ਮਿਲੀ, ਉਹ ਵੀ ਫ੍ਰੀ ਵਾਲੀ।
ਅੱਛਾ, ਉਹ ਕਣਕ ਪਤਾ ਵੀ ਕਿ ਪੰਜਾਬ ਸਰਕਾਰ ਦੇ ਸੈਂਟਰ ਦੀ ਹੈ?
ਉਹ ਪੰਜਾਬ ਸਰਕਾਰ ਦੀ ਤਾਂ ਦਿੰਦੇ ਹੀ ਨਹੀਂ, ਸੈਂਟਰ ਸਰਕਾਰ ਦਾ ਸਾਰਾ ਕੁਝ ਦੇਣਾ।
ਅੱਛਾ
ਇਹ ਇਹ ਤਾਂ ਬੰਦ ਆ ਇਹਨਾਂ ਦਾ ਕੰਮ ਤਾਂ।
ਜੀ, ਅੱਛਾ, ਕੀ ਲੱਗਦਾ ਫਿਰ ਐਤਕੀ ਵੋਟਾਂ ਕਿਹਨੂੰ ਪੈਣਗੀਆਂ?
ਹਾਂ, ਵੋਟਾਂ ਕਿਸੇ ਨੂੰ ਪਾਈ ਜਾਣ, ਜਿਵੇਂ ਕੋਈ ਨਾ ਵੋਟਰ ਦੱਸੇ ਹੀ ਮੈਂ ਕਿੱਥੇ ਪਾਉਣੀ ਹੈ।
ਨਹੀਂ ਨਹੀਂ, ਅਸੀਂ ਐ ਨਹੀਂ ਕਹਿੰਦੇ ਵੀ ਤੁਸੀਂ ਸਾਨੂੰ ਦੱਸਣਾ, ਨਾ ਹੀ ਅਸੀਂ ਪੁੱਛਣਾ, ਨਾ ਹੀ ਸਾਡੇ ਕੋਲ ਕੋਈ ਅਧਿਕਾਰ ਹੈ ਕਿਸੇ ਨੂੰ ਪੁੱਛਣ ਦਾ। ਅਸੀਂ ਤਾਂ ਐ ਪੁੱਛਦੇ ਹਾਂ ਵੀ ਐਤਕੀ ਪਾਰਟੀ ਕਿਹੜੀ ਬਾਜੀ ਮਾਰੂਗੀ?
ਕੋਈ ਮਾਰੀ ਜਾਵੇ, ਗਰੀਬ ਨੇ ਦਿਹਾੜੀਆਂ ਕਰਨੀਆਂ, ਕੋਈ ਕਿਸੇ ਦਾ ਨਾਂ ਕਿਹਦਾ ਲਈਏ, ਜੋ ਇਸ ਤਾਂ ਉਹੀ ਕੰਮ ਕਰਨਾ।
ਆਈਡੀਆਂ ਦੇ ਦੇ, ਆਈਡੀਆਂ ਦੇ ਦੇ, ਕਿਸੇ ਦਾ ਨਾਂ ਲੈ ਦੇ, ਕੋਈ ਨਹੀਂ।
ਹਾਂ,
ਸਾਨੂੰ ਤਾਂ ਕੋਈ ਲੋਨ ਵੀ ਬੰਦ ਹੈ ਇੱਥੇ, ਵੀ ਕੋਈ ਗਰੀਬਾਂ ਨੂੰ ਕੋਈ ਲੋਨ ਹੀ ਮਿਲ ਜੇ, ਵੀ ਕੋਈ ਕੰਮ ਹੀ ਤੋਰ ਲੇ।
ਅੱਛਾ ਜੀ
ਕੁਛ ਨਹੀਂ ਤੁਰਦਾ, ਵਿਹਲੇ ਫਿਰਦੇ ਜੀ ਆਪਦੇ।
ਜੀ
ਕੰਮ ਹੈ ਨਹੀਂ ਧੰਦਾ, ਨਾ ਸਰਕਾਰ ਕੋਈ ਸੋਚਦੀ ਹੈ, ਨਾ ਕੋਈ ਲੀਡਰ ਸੋਚਦਾ। ਅਸੀਂ ਤਾਂ ਸਾਡਾ ਨਾਲਾ ਸਕੂਲ ਨੂੰ ਜਾਂਦਾ, ਨਾਲੇ ਸਾਰੇ ਪਿੰਡ ਦੇ ਬੱਚੇ ਪੜ੍ਹਦੇ ਆ।
ਜੀ
ਇਹ ਨਹੀਂ ਕਿਸੇ ਨੇ ਚਾਰ ਇੱਟਾਂ ਲਾਈਆਂ।
ਜੀ।
ਨਰਕ ਵੇਖੋ ਜਾ ਕੇ ਕਿੰਨਾ ਨਰਕ ਆ।
ਜਿਸ ਹਿਸਾਬ ਨਾਲ ਸਰਕਾਰ ਆਈ ਸੀ, ਲੋਕਾਂ ਦੇ ਬਦਲਾਅ ਬਦਲਾਅ, ਇੱਕ ਮੌਕਾ ਕੇਜਰੀਵਾਲ ਨੂੰ, ਤੁਸੀਂ ਮੌਕਾ ਦੇਤਾ ਸੀ ਕੇਜਰੀਵਾਲ ਨੂੰ?
ਤੇ ਮੌਕੇ ਹੀ ਦੇ ਤਾਂ ਦਿੱਤੇ ਮੌਕਾ, ਹੋਰ ਇਦੋਂ ਮੌਕਾ ਕੀ ਮਿਲਿਆ? ਸਰਕਾਰ ਬਣਾਈ ਬੈਠੇ,
ਏਡੇ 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 ਲੀਡਰ ਆਮ ਆਦਮੀ ਪਾਰਟੀ ਤੁਹਾਡੇ ਪਿੰਡ ਦੇ, ਕਿਸੇ ਨੇ ਕੰਮ ਨਹੀਂ ਕੀਤਾ?
ਕਿਸੇ ਨੇ ਕੰਮ ਨਹੀਂ ਕੀਤਾ। ਤੁਹਾਡੇ ਸਾਹਮਣੇ ਵੇਖ ਲਓ ਕਿੰਨਾ ਗੰਦ ਪਿਆ।
ਅੱਛਾ, ਤੁਹਾਡੇ ਇੱਥੋਂ ਦਾ ਏਰੀਆ ਦਾ ਮੁੱਖ ਐਮਐਲਏ ਕੌਣ ਹੈ?
ਐਮਐਲਏ ਮੌਲਕ।
ਤੇ ਕੀ ਉਹ ਪਿੰਡਾਂ ਦੇ ਵਿੱਚੋਂ ਪੁੱਛਣ ਆਉਂਦਾ ਦੁੱਖ ਦੇ ਸੁੱਖ ਦੇ?
ਕੋਈ ਨਹੀਂ ਪੁੱਛਣ ਆਉਂਦਾ ਇੱਥੇ।
ਕੀ ਗੱਲ?
ਕੀ ਪਤਾ ਹੁਣ ਸਾਨੂੰ ਕੀ ਪਤਾ ਕੀ ਗੱਲ ਆ।
ਜਦੋਂ ਹੁਣ ਵੋਟਾਂ ਆਈਆਂ ਫਿਰ ਆਉਣਗੇ, ਪੁੱਛੋਗੇ?
ਫਿਰ ਆਉਣਗੇ ਉੱਦੇ ਪੁੱਛਾਂਗੇ, ਗੱਲ ਕਰੋ ਕੀ ਦਿੱਤਾ ਸਾਨੂੰ, ਸਾਡਾ ਆਹ ਨਹੀਂ ਬਣਾ ਸਕੇ।
ਹਾਂ,
ਚਲੋ ਇਹਦਾ ਪਿੰਡ ਦਾ ਕੰਮ ਹੈ ਸਾਂਝਾ, ਇਹ ਕੋਈ ਮੇਰੇ ਇਕੱਲੇ ਦਾ ਹੈ ਨਹੀਂ।
ਹੂੰ ਹੂੰ
ਮੇਰੇ ਘਰ ਕੋਲ ਦੀ ਜਾਂਦਾ ਨਾਲਾ ਗਾ, ਬੱਚੇ ਜਾਂਦੇ, ਜੋ ਮੀਂਹ ਪੈਂਦਾ ਗੰਦਾ ਪਾਣੀ ਸੜਕ ਤੇ ਖੜਦਾ, ਤੇ ਬੱਚੇ ਪਤਾ ਕਿਵੇਂ ਤਾਂ ਪਜਾਮੇ ਟੰਗ ਟੰਗ ਜਾਂਦੇ ਆ ਤੇ ਮੁਸ਼ਕ ਪਿਆ ਮਾਰਦਾ।
ਹੂੰ ਹੂੰ
ਇਹ ਕੰਮ ਨਹੀਂ ਕਰ ਸਕਦੇ, ਨਾ ਕਿਸੇ ਪੰਚਾਇਤ ਨੇ ਸੁਣੀ, ਨਾ ਕਿਸੇ ਨੇ ਹੋਰ ਸੁਣੀ।
ਹੂੰ ਹੂੰ।
ਤੇ ਖਾਲਾ ਐਵੇਂ ਵਾਂਝ ਮਰੀ ਜਾਂਦੇ ਇੱਥੋਂ ਦੀ, ਤੇ ਮਾੜਾ ਮੋਟਾ ਪਾਣੀ ਚੱਲੀ ਜਾਂਦਾ।
ਮਾਨ ਸਾਹਿਬ ਕਹਿੰਦਾ ਸੀ ਵੀ ਨੌਕਰੀਆਂ ਜਿਹੜੇ ਗਰੀਬਾਂ ਦੇ ਬੱਚਿਆਂ ਨੂੰ ਮਿਲਦੀਆਂ ਨਹੀਂ ਸੀ, ਜੇ ਤਕੜੇ ਲੋਕ ਨੌਕਰੀਆਂ ਲੈ ਜਾਂਦੇ ਸੀ ਪੈਸੇ ਦੇ ਕੇ ਜਾਂ ਸਰਕਾਰ ਦੇ ਦਬਾਅ ਨਾਲ ਲੈ ਜਾਂਦੇ ਸੀ, ਕੀ ਉਹ ਨੌਕਰੀਆਂ ਹੁਣ ਗਰੀਬਾਂ ਦੇ ਬੱਚਿਆਂ ਨੂੰ ਮਿਲ ਰਹੀਆਂ?
ਕੀ ਪਤਾ, ਸਾਡੇ ਤਾਂ ਕੋਈ ਗਰੀਬ ਨੂੰ ਕਿਸੇ ਨੇ ਦਿੱਤੀ ਨਹੀਂ ਨੌਕਰੀ। ਆ ਗਰੀਬ ਦਾ ਮੁੰਡਾ ਜਾ ਵੜਿਆ ਨੌਕਰੀ ਤੇ।
ਅੱਛਾ, ਤੁਹਾਡੇ ਪਿੰਡ 'ਚ ਕੋਈ ਨਹੀਂ ਲੱਗਾ ਅਜੇ ਤੱਕ?
ਨਾ, ਕੋਈ ਨਹੀਂ ਲੱਗਾ।
ਜੀ।
ਫਿਰਦੇ ਵਿਹਲੇ ਫਿਰਦੇ ਪੜ੍ਹੇ ਲਿਖੇ ਮੁੰਡੇ ਇੱਥੇ, ਜ਼ਿਮੀਂਦਾਰਾਂ ਦੇ ਵੀ ਪੜ੍ਹੇ ਲਿਖੇ ਫਿਰਦੇ, ਸਾਡੇ ਗਰੀਬਾਂ ਦੇ ਵੀ ਪੜ੍ਹੇ ਲਿਖੇ ਫਿਰਦੇ ਆ।
ਅੱਛਾ ਜੀ, ਪੈਨਸ਼ਨ ਮਿਲ ਜਾਂਦੀ ਆ?
ਪੈਨਸ਼ਨ ਆਉਂਦੀ ਹੈ।
ਕਿੰਨੀ ਮਿਲਦੀ ਆ?
1500।
ਤੇ 1500 ਕਦੋਂ ਤੋਂ ਲੱਗੀ ਹੈ ਤੁਹਾਡੀ?
ਪਹਿਲਾਂ ਕਾਂਗਰਸ ਅਕਾਲੀਆਂ ਦੀ ਸਰਕਾਰ 'ਚ।
ਅਕਾਲੀਆਂ ਦੀ ਸਰਕਾਰ ਵੇਲੇ ਦੀ ਜਾਣੀ ਕਿ ਤੁਹਾਡੀ 1500 ਲੱਗੀ ਆ। ਅਕਾਲੀਆਂ ਦੀ ਸਰਕਾਰ ਗਈ ਨੂੰ ਤਾਂ ਮੇਰੇ ਹਿਸਾਬ ਨਾਲ 10 ਸਾਲ ਦੇ ਉੱਪਰ ਸਮਾਂ ਹੋ ਗਿਆ ਹੋਊਗਾ, 12 ਸਾਲ।
ਹਾਂ, ਉਦੋਂ ਦੀ ਲੱਗੀ ਤੇ ਹੁਣ ਦੇ 2500 ਦਊ, 25 ਰੁਪਏ ਵੀ ਨਹੀਂ ਦਿੰਦਾ ਹੁਣ।
ਅੱਛਾ
ਆਹੀ 1500 ਆਉਂਦੀ ਜਿਹੜੀ ਪਹਿਲਾਂ।
ਜੀ।
ਹਾਂ,
ਨਹੀਂ, ਕਿਵੇਂ ਦੂਜੀਆਂ ਸਰਕਾਰਾਂ ਨਾਲੋਂ ਇਹ ਸਰਕਾਰ ਵਧੀਆ ਲੱਗੀ ਤੇ ਕਿਵੇਂ ਲੱਗੀ?
ਵਧੀਆ ਨਾ ਲੱਗੇ ਹੁਣ ਤਾਂ ਘਟ ਗਿਆ ਹੀ ਹੈ, ਘਟ ਗਿਆ ਆਪੇ।
ਕਿਉਂ
ਹੁਣ ਦੱਸੋ ਕਿਸੇ ਦਾ ਕੀ ਕੀਤਾ?
ਨਹੀਂ, ਕੰਮ ਦਾ ਬਾਪੂ ਸਰਕਾਰ ਕਰ ਰਹੀ ਹੈ, ਪਿਛਲੀਆਂ ਸਰਕਾਰਾਂ ਨੇ ਕੰਮ ਕਰਿਆ ਨਹੀਂ, ਕੋਈ ਨਹੀਂ ਕੰਮ ਕਰ।
ਐਡੇ ਐਡੇ ਪੋਸਟਰ ਲਾ ਕੇ ਭਗਵੰਤ ਮਾਨ ਨੇ ਲਾਤੇ ਬਾਪੂ ਵੀ ਮੈਂ ਕੰਮ ਕੀਤੇ ਆ, ਮੈਂ ਰੁਜ਼ਗਾਰ ਦਿੱਤਾ, ਮੈਂ ਕਿਹਨੂੰ ਰੁਜ਼ਗਾਰ ਦਿੱਤਾ, ਇਹਨੇ ਨਸ਼ੇ ਖਤਮ ਕਰਤੇ।
ਨਹੀਂ, ਸਾਡੇ ਤਾਂ ਕਿਤੇ ਲੱਗਿਆ ਨਹੀਂ ਇੱਥੇ ਰੁਜ਼ਗਾਰ। ਕਿਹਨੂੰ ਦਿੱਤਾ ਇੱਥੇ? ਕੋਈ ਨਸ਼ਾ ਨਹੀਂ ਖਤਮ। ਇੱਥੇ ਮੁੰਡੇ ਫਿਰਦੇ ਤੇ ਡੱਕੇ ਫਿਰਦੇ ਨੇ, ਡੱਕੇ ਬੰਦੇ ਚੋਰੀਆਂ ਕਰੀ ਜਾਂਦੇ। ਹੁਣ ਇਹਨਾਂ ਦੀਆਂ ਸੱਤਾਂ ਮੋਟਰਾਂ ਦੀਆਂ ਕੇਬਲਾਂ ਲਾ ਕੇ ਲੈ ਗਏ ਤੇ ਨਸ਼ੇ ਵਾਲੇ ਲੈ ਕੇ ਗਏ, ਹੋਰ ਕੌਣ ਉੱਠਦਾ?
ਉਹ ਤਾਂ ਕਹਿੰਦੇ ਨਸ਼ਾ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਤੇ ਨਸ਼ਾ ਦੀ ਦੂਜੀਆਂ ਸਰਕਾਰਾਂ ਲੈ ਕੇ, ਥੋੜੀ ਕਾਂਗਰਸ ਸਰਕਾਰ ਨਸ਼ਾ ਲੈ ਕੇ ਆਈ ਸੀ
ਕੀ ਪਤਾ ਕਿਹੜੀ ਸਰਕਾਰ ਲਈ, ਹੁਣ ਸਾਨੂੰ ਵੀ ਅਨਪੜ੍ਹਾਂ ਨੂੰ ਪਤਾ। ਅਸੀਂ ਤਾਂ ਸੁਣਦੇ ਰਹਿੰਦੇ ਆ ਬਈ ਨਸ਼ੇ ਵਾਲੇ ਲੋਕ ਫਿਰਦੇ, ਚੋਰੀਆਂ ਕਰੀ ਜਾਂਦੇ ਆ, ਕਰੀ ਜਾਂਦੇ ਆ।
ਜੀ।
ਅਸੀਂ ਤਾਂ ਦਿਹਾੜੀ ਵਾਲੇ ਬੰਦੇ, ਦਿਹਾੜੀ ਮਿਲ ਗਈ ਤਾਂ।
ਬਾਪੂ ਇੱਕ ਇੱਕ ਐਂ ਦੱਸੋ ਵੀ ਜਿਹੜੇ ਗਰੀਬਾਂ ਪੱਖੀ, ਤੁਹਾਡੀ ਉਮਰ ਬੜੀ ਹੋ ਗਈ, ਬੜੇ ਆ ਕੇ ਸਰਕਾਰਾਂ ਚਲੀਆਂ ਜਾਂਦੀਆਂ, ਵੋਟਾਂ ਵੇਲੇ ਬੜਾ ਕੁਛ ਕਹਿੰਦੇ, ਗਰੀਬਾਂ ਪੱਖੀ ਸਰਕਾਰ ਤੁਹਾਨੂੰ, ਗਰੀਬਾਂ ਪੱਖੀ ਮੁੱਖ ਮੰਤਰੀ ਕਿਹੜਾ ਵਧੀਆ ਲੱਗਿਆ?
ਹਾਂ ਹਾਂ, ਸਾਨੂੰ ਤਾਂ ਸਰਕਾਰ ਗਰੀਬਾਂ ਦੀ ਜਿੰਨਾ ਚਿਰ ਇੰਦਰਾ ਗਾਂਧੀ ਜਿਉਂਦੀ ਰਹੀ ਹੈ, ਉਹਦੇ ਵਰਗੀ ਸਰਕਾਰ ਨਾ ਤਾਂ ਕੋਈ ਚੱਲੇ ਤੇ ਨਾ ਚਲਾ ਸਕੇ ਕੋਈ।
ਜੀ ਜੀ, ਕਿਸ ਤਰ੍ਹਾਂ
ਕਿਸ ਤਰ੍ਹਾਂ ਕਿ ਜਿੰਨੀਆਂ ਉਹਨੇ ਸਹੂਲਤਾਂ ਦਿੱਤੀਆਂ ਕਿਸੇ ਨੇ ਸਰਕਾਰ ਨੇ ਦਿੱਤੀਆਂ। ਉਹ ਜੋ ਦੇਣਾ ਇੰਦਰਾ ਕਹਿੰਦੇ ਉਹੀ ਦੂਜੇ ਦੇਈ ਜਾਂਦੇ ਆ।
ਇਹ ਗੱਲ ਤੁਸੀਂ ਮੰਨਦੇ ਹੋ? ਕਹਿੰਦੇ ਇੰਦਰਾ ਗਾਂਧੀ ਨੇ ਇੱਕ ਕੰਮ ਬਹੁਤ ਗਲਤ ਕਰਤਾ, ਬਹੁਤ ਮਾੜਾ ਕਰਿਆ, ਜਿਹੜਾ ਹਰਮੰਦਰ ਸਾਹਿਬ ਤੇ ਅਟੈਕ ਕਰਾਇਆ।
ਉਹ ਤਾਂ ਹੁਣ ਜੀ ਅਸੀਂ ਅਨਪੜ੍ਹਾਂ ਨੂੰ ਇੰਨਾ ਗਿਆਨ ਹੈ ਨਹੀਂ, ਸਾਨੂੰ ਕੀ ਮਾੜਾ ਹੋਇਆ ਕਿ ਚੰਗਾ ਹੋਇਆ, ਇਸ ਗੱਲ ਬਾਰੇ ਆਪਾਂ ਨੂੰ ਨਹੀਂ ਜਾਣਦਾ।
ਜੀ
ਨਹੀਂ, ਆਪਣਾ ਗੁਰੂ ਘਰ ਢਾਤਾ ਉਹਨਾਂ ਨੇ ਅੰਮ੍ਰਿਤਸਰ ਸਾਹਿਬ।
ਗੁਰੂ ਘਰ ਤਾਂ ਸਭ ਦਾ ਹੀ ਹੈ ਜੀ ਆਪਣੇ ਸਿੱਖਾਂ ਦਾ। ਉਹ ਕੀ ਪਤਾ ਕਿਹੜੀ ਗੱਲੋਂ ਢਾਇਆ, ਕੀ ਗੱਲ। ਬਾਕੀ ਉਹ ਲਿਖਤਾਂ ਝੂਠੀਆਂ ਪੈਣਗੀਆਂ, ਤਿੰਨ ਵਾਰੀ ਢਹਿਣਾ, ਦੋ ਵਾਰੀ ਢਹਿ ਚੁੱਕਾ, ਇੱਕ ਵਾਰੀ ਹੋਰ ਢਹਿਣਾ ਇਹਦਾ।
ਜੀ ਜੀ
ਇਹ ਕੀ ਪਤਾ ਕਿਹੜੀ ਵਿਧੀ ਨਾਲ ਢਹਿਣਾ।
ਜੀ
ਠੀਕ ਹੈ ਜੀ।
ਜੀ
ਇਹ ਲਿਖਤਾਂ ਦੇ ਮੁਤਾਬਕ ਅਸੀਂ ਤਾਂ ਨਹੀਂ ਸੁਣਦੇ ਹਾਂ ਸਾਧੂਆਂ ਸੰਤਾਂ ਤੋਂ, ਗ੍ਰੰਥੀਆਂ ਤੋਂ ਗੱਲਾਂ ਸੁਣਦੇ ਹਾਂ। ਅਸੀਂ ਤਾਂ ਅਨਪੜ੍ਹ ਬੰਦੇ, ਸਾਨੂੰ ਤਾਂ ਪਤਾ ਨਹੀਂ, ਸੁਣਦੇ ਹਾਂ ਲੋਕਾਂ ਤੋਂ
ਜੀ ਜੀ। ਕਾਂਗਰਸ ਦੇ ਵਿੱਚ ਜਦੋਂ ਇੰਦਰਾ ਗਾਂਧੀ ਸੀ, ਤੁਹਾਡੇ ਕੰਮ ਹੁੰਦੇ ਸੀ ਗਰੀਬਾਂ ਦੇ?
ਵਾਧੂ। ਮੇਰਾ ਪਿਓ ਲੀਡਰ ਸੀ ਉਸ ਟਾਈਮ ਤੇ, ਕੰਮ ਹਰ ਇੱਕ ਦੇ ਕਰਾਉਂਦਾ ਸੀਗਾ, ਕੋਈ ਕੰਮ ਨਹੀਂ ਸੜਿਆ ਰਹਿਣ ਦਿੰਦਾ।
ਅੱਛਾ ਜੀ
ਪਿੰਡ ਦੇ ਬੰਦੇ ਬੈਠੇ ਆ, ਪੁੱਛ ਲਓ।
ਜੀ। ਇੱਕ ਸਾਨੂੰ ਐ ਦੱਸੋ ਵੀ ਤੁਹਾਡੇ ਪਿੰਡ ਦਾ ਬੜੀ ਇੱਕ ਇਤਿਹਾਸ ਜੁੜਦਾ ਹੈ ਇੱਥੋਂ ਦਾ, ਹਰ ਭਗਵਾਨ। ਹਰ ਭਗਵਾਨ ਜਾਣੀ ਕਿ ਪੰਜਾਬ ਦਾ ਬਹੁਤ ਹੀ ਮਸ਼ਹੂਰ ਲੀਡਰ ਸੀ।
ਹਾਂਜੀ ਹਾਂਜੀ
ਕਹਿੰਦੇ ਜਾਣੀ ਕਿ ਵਿਧਾਨ ਸਭਾ ਦੇ ਵਿੱਚ ਕਿਸੇ ਤੋਂ ਗੱਲ ਨਹੀਂ ਖਵਾਉਂਦਾ ਸੀ, ਜਦੋਂ ਕੁਰਸੀਆਂ ਨੂੰ ਵੀ ਕਹਿੰਦੇ ਉਹਨੇ ਹੀ ਮਜ਼ਬੂਤ ਕਰਾਇਆ, ਹਰ ਭਗਵਾਨ ਦੇ ਹੱਥ 'ਚ ਕਹਿੰਦੇ ਕੁਰਸੀ ਆ ਗਈ ਸੀ, ਤੇ ਬੜਾ ਦਲੇਰ ਬੰਦਾ ਸੀ ਜੀ।
ਹਾਂਜੀ ਹਾਂਜੀ, ਇਵੇਂ ਦੱਸਦੇ ਜੀ, ਇਵੇਂ ਦੱਸਦੇ ਆ ਗੱਲਾਂ।
ਅੱਛਾ,
ਅਸੀਂ ਤਾਂ ਉਦੋਂ ਨਰਮ ਜਿਹੇ ਸੀਗੇ ਸਾਨੂੰ।
ਤੁਸੀਂ ਦੇਖਿਆ ਸੀ ਹਰ ਭਗਵਾਨ ਨੂੰ ਜੀ?
ਹਾਂ ਹਾਂ, ਵਾਧੂ ਵੇਖਿਆ।
ਕਿਹੋ ਜਿਹੇ ਸੁਭਾਅ ਦਾ ਸੀ?
ਸੁਭਾਅ ਗਰਮ ਬਹੁਤ ਸੀ।
ਅੱਛਾ
ਠੰਡੇ ਨਾਲ ਠੰਡਾ ਸੀ, ਗਰਮ ਨਾਲ ਗਰਮ ਸੀ।
ਜੀ।
ਹਾਂ, ਵਧੀਆ ਸੀ ਬੰਦਾ।
ਕਿੰਨੀ ਕੁ ਉਮਰ ਸੀ ਤੁਹਾਡੀ ਜਦੋਂ?
ਮੈਂ ਉਦੋਂ ਸੀਗਾ 16-17 ਸਾਲ ਦਾ।
ਅੱਛਾ, ਜੀ।
ਹੂੰ। ਜਦੋਂ ਦੀਆਂ ਗੱਲਾਂ।
ਇਲਾਕੇ ਦੇ ਵਿੱਚ ਕਹਿੰਦੇ ਉਹਨਾਂ ਦਾ ਇੱਕ ਨਾਂ ਚੱਲਦਾ ਸੀ ਪੂਰਾ।
ਹਾਂਜੀ, ਚੱਲਦਾ ਸੀ।
ਜੀ।
ਚੱਲਦਾ ਸੀ ਨਾਂ ਉਹਨਾਂ ਦਾ।
ਸਾਰੇ ਪੰਜਾਬ 'ਚ ਚੱਲਦਾ ਹੀ, ਹੁਣ ਵੀ ਚੱਲਦਾ।
ਹੁਣ ਵੀ ਚੱਲਦਾ ਨਾਂ ਉਹਨਾਂ ਦਾ।
ਹੁਣ ਝੱਖੜ ਵਾਲਾ ਉਹਦੇ ਨਾਂ ਤੇ ਚੇਤੇ ਆਉਂਦਾ ਵੀ
ਹਾਂ, ਉਹਦੇ ਨਾਂ ਤੇ ਆਉਂਦਾ। ਜਦੋਂ ਕਹਿੰਦੇ ਨੇ ਕਿੱਥੋਂ ਦੇ ਝੱਖੜ ਵਾਲਾ, ਉਹ ਜਿੱਥੋਂ ਦਾ ਹਰ ਭਗਵਾਨ ਸੀ।
ਹਰ ਭਗਵਾਨ।
ਹਾਂ।
ਆਮ ਤੌਰ ਤੇ ਅਗਲਾ ਕਹਿੰਦਾ ਤੂੰ ਹਰ ਭਗਵਾਨ ਹੈ।
ਹਾਂਜੀ, ਇਹ ਤਾਂ ਗੱਲ ਠੀਕ ਹੈ ਜੀ।
ਜੇ ਆਪਾਂ ਕੋਈ ਗੱਲਬਾਤ ਕਰਦੇ ਆ ਜਾਂ ਕੋਈ ਖੜ ਕੇ ਜਾਂ ਕੋਈ ਆਪਾਂ ਲੀਡਰ ਜੀ ਵਿਖਾਉਂਦਾ ਹੋਵੇ ਬੰਦਾ, ਅਗਲਾ ਕਹਿੰਦਾ ਤੂੰ ਹਰ ਭਗਵਾਨ ਹੈ ਹਨਾ।
ਸਹੀ ਗੱਲ ਹੈ ਜੀ, ਪਿੰਡ 'ਚ ਸਾਡੇ ਆਮ ਹੀ ਕਹਿ ਦਿੰਦੇ ਆ।
ਤੂੰ ਹਰ ਭਗਵਾਨ ਆ।
ਹਾਂ, ਸਾਡੇ ਆਮ ਹੀ ਕਹਿ ਦਿੰਦੇ ਆ, ਇੱਕ ਦੂਜੇ ਨੂੰ ਜੋ ਕੋਈ ਗੱਲਬਾਤ ਕਰਦਾ ਹੈ, ਤੂੰ ਹਰ ਭਗਵਾਨ ਆ।
ਜੀ, ਹਰ ਭਗਵਾਨ ਹਰੇਕ ਨੇ ਬਣ ਜਾਣਾ।
ਨਹੀਂ ਬਣਦਾ ਜੀ।
ਜੀ।
ਬਹੁਤ ਤਕੜੇ ਵਧੀਆ ਸੁਭਾਅ ਸਾਰੇ ਪਾਸੋਂ ਵਧੀਆ ਸੀ ਉਹ।
ਕਹਿੰਦੇ ਗਰੀਬ ਪੱਖੀ ਬਹੁਤ ਵਧੀਆ ਇਨਸਾਨ ਸੀ। ਜੀ।
ਵਧੀਆ ਸੀ, ਕੰਮ ਚੰਗੇ ਕਰਦਾ ਜੀ।
ਜੀ।